ਕੁਝ ਲੋਕ ਆਖਦੇ ਗੁਰਬਾਣੀ ਵਿੱਚ ਰਾਮ ਰਾਮ ਦਾ ਨਾਮ ਆਇਆ ਤੇ ਰਾਮ ਰਾਮ ਦਾ ਨਾਮ ਰਾਮਚੰਦਰ ਦਾ ਆਇਆ। ਸਾਡੇ ਵੀ ਕੁਝ ਲੋਕ ਐਸੇ ਖੁਸ਼ਾਮਦੀ ਕਰਨ ਵਾਸਤੇ ਐਸੀਆਂ ਗੱਲਾਂ ਕਰਦੇ, ਚਾਪਲੂਸੀ ਜਿਹਨੂੰ ਆਪਾਂ ਕਹੀਏ।
ਸਤ ਬਚਨ ਜੀ।
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜਵਾਬ ਦਿੱਤਾ, ਕਹਿਣ ਲੱਗੇ ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ।
ਜਪਿਓ ਹਰ।
ਹੁਣ ਭਗਤ ਧਰੂ ਤੇ ਭਗਤ ਪ੍ਰਹਿਲਾਦ ਤੇ ਸਤਯੁਗ ਵਿੱਚ ਹੋਏ ਤੇ ਰਾਮਚੰਦਰ ਜੀ ਹੋਏ ਤ੍ਰੇਤੇ ਯੁੱਗ ਵਿੱਚ।
ਜਪਿਓ ਹਰ ਜਸ।
ਉਦੋਂ ਤੇ ਰਾਮਚੰਦਰ ਦਾ ਅਵਤਾਰ ਵੀ ਨਹੀਂ ਹੋਇਆ ਜਦੋਂ ਦੁਨੀਆ ਦੇ ਲੋਕ ਰਾਮ ਰਾਮ ਦਾ ਨਾਮ ਜਪਦੇ ਸੀ। ਫਿਰ ਉਹ ਲੋਕ ਇਸ ਗੱਲ ਦਾ ਜਵਾਬ ਦੇ ਦੇਣ ਵੀ ਉਸ ਵੇਲੇ ਕਿਹੜਾ ਰਾਮ ਸੀ ਜਿਹਦਾ ਨਾਮ ਜਪਿਆ ਗਿਆ। ਏਕ ਰਾਮ ਦਸ਼ਰਥ ਕਾ ਬੇਟਾ, ਦਸ਼ਰਥ ਜੀ ਦਾ ਪੁੱਤਰ ਹੋਇਆ ਰਾਮਚੰਦਰ, ਹੋਇਆ ਤ੍ਰੇਤੇ ਯੁੱਗ ਦੇ ਵਿੱਚ। ਪਰ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਧਰੂ ਤੇ ਪ੍ਰਹਿਲਾਦ ਨੇ ਵੀ ਰਾਮ ਜਪਿਆ, ਫਿਰ ਸਤਯੁਗ ਦੇ ਵਿੱਚ ਕਿਹੜਾ ਰਾਮ ਸੀ? ਇਹ ਤੇ ਤ੍ਰੇਤੇ ਯੁੱਗ ਵਿੱਚ, ਇਹ ਤੇ ਬਾਅਦ।